ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਦੀਪ ਹੈ, ਜਿਨ੍ਹਾਂ ਦੇ ਫਾਰਮ ਤੇ ਲੱਗੇ ਅੱਜ ਵੀਡੀਓ ਬਣਾਉਣ। ਤਿੰਨ ਨਗ ਗਾਵਾਂ ਦੇ ਵਿੱਚ ਇੱਕ ਗਾਂ ਪਹਿਲਾ ਸੂਆ, ਇੱਕ ਦੂਜਾ ਸੂਆ ਤੇ ਇੱਕ ਤੀਜਾ ਸੂਆ। ਡਿਟੇਲ ਸਾਰੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੈ?
ਚੜ੍ਹਦੀ ਕਲਾ ਜੀ।
ਐਡਰੈਸ ਬੋਲ ਦਿਓ ਵੀਰ ਆਪਣੇ ਵੀਰ।
ਐਡਰੈਸ ਜੀ ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਪਿੰਡ ਸੁਰ ਸਿੰਘ।
ਜੀ, ਹਾਂਜੀ। Phone number?
Phone number 8725864036।
ਠੀਕ ਹੈ ਜੀ। ਨਾਮ?
ਹਾਂ, ਨਾਮ ਦੀਪ ਜੀ।
ਠੀਕ ਹੈ ਜੀ।
ਹਾਂਜੀ।
ਤਿੰਨ ਨਗ ਗਾਵਾਂ ਦੇ ਵਿੱਚ ਵਪਾਰ ਦਾ ਕੰਮ ਕਰਦੇ ਹੋ?
ਹਾਂਜੀ। ਵਪਾਰ ਦਾ ਜੀ।
ਠੀਕ ਹੈ ਜੀ।
ਹਾਂਜੀ।
ਮੱਝਾਂ ਵੀ ਲਿਆਉਂਦੇ ਕਿ ਇਕੱਲੀਆਂ ਗਾਵਾਂ ਹੁੰਦੀਆਂ?
ਹਾਂਜੀ, ਮੱਝਾਂ ਵੀ ਲਿਆਈਆਂ ਜੀ, ਇਸ ਟਾਈਮ ਤੇ ਗਾਵਾਂ ਜੀ।
ਅੱਛਾ, ਇਸ ਟਾਈਮ ਗਾਵਾਂ ਹੈ ਨਾ।
ਹਾਂਜੀ।
ਤੇ ਤਿੰਨੇ ਗਾਵਾਂ ਤਕਰੀਬਨ ਤਾਜ਼ੀਆਂ ਸੂਈਆਂ ਹਨ?
ਹਾਂਜੀ, ਤਾਜ਼ੀਆਂ ਤਾਜ਼ੀਆਂ, ਕੋਈ ਹਫ਼ਤੇ 10 ਦਿਨਾਂ ਦੀਆਂ ਸੂਈਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ?
ਹਾਂਜੀ।
ਆਓ ਜੀ ਇੱਧਰ। ਅੱਛਾ ਬਾਈ ਦੀਪ, ਕਿੰਨਾ ਟਾਈਮ ਹੋ ਗਿਆ ਇਹਨੂੰ ਗਾਂ ਨੂੰ ਸੂਈ ਨੂੰ?
ਇਹਨੂੰ ਅਜੇ ਬੌਲੇ ਤੇ ਜੀ, ਬੌਲਾ ਮੰਨ ਲੇ ਕੋਈ ਕੱਚਾ ਦੁੱਧ ਮੰਨ ਲੇ ਇਹਦਾ।
ਅੱਛਾ ਜੀ।
ਹਾਂਜੀ।
ਅੰਦਾਜ਼ਾ ਕੋਈ ਟਾਈਮ?
ਇਹਨੂੰ ਹੋ ਹੀ ਗਿਆ ਕੋਈ 4-5 ਦਿਨ ਤੇ ਪਲੂਣ ਜੇ ਦੋਂਦੀ ਜੇ ਮੂੰਹ ਦੋ ਦੰਦ।
ਅੱਛਾ, ਮੂੰਹ ਦੋ ਦੰਦ ਹੈ ਨਾ?
ਦੋ ਦੰਦ ਜੇ ਦੋਂਦੀ ਜੀ।
ਠੀਕ ਹੈ ਜੀ। ਤੇ ਬੱਚਾ ਇਹਦੇ ਮਗਰ ਵੀਰ?
ਬੱਚਾ ਵੱਛੀ ਏ।
ਆਹ ਵੱਛੀ ਦੋਸਤੋ ਕਰਿਓ ਚੈੱਕ, ਵੱਛੀ ਵੀ ਬੜੇ ਚੰਗੇ ਸੀਮਨ ਦੀ ਹੈ। ਤੇ ਹੁਣ ਬੌਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ, ਕਿੰਨਾ ਕੁ ਚਵਾਉਣ ਡਈ? ਕਿੰਨਾ ਕੁ ਬੌਲਾ ਚਵਾਉਣ ਡਈ?
ਇਹ ਹਲੇ ਤੁਸੀਂ 6-7 ਕਿਲੋ ਮੰਨੋ ਜੀ।
6-7 ਕਿਲੋ ਹੈ ਨਾ?
ਹਾਂਜੀ ਹਾਂ।
ਮਿਲਦੀ ਮੁਲਦੀ ਐ ਵਧੀਆ?
ਮਿਲਦੀ ਠੰਡੀ ਸੀਲ ਆ।
ਧਾਰਾਂ ਚਾਰੇ ਥਣਾਂ 'ਚ ਬਰਾਬਰ ਆਉਂਦੀ?
ਤਾਂ ਮੈਂ ਭੂਰ ਛੱਟ ਇੱਕ ਕਿਸੇ ਥਾਂ ਝੋਣਾ ਹੋਊਗੀ, ਉਹ ਆਪਣੀ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਬਾਈ ਦੀਪ, ਤੋਰ ਕੇ ਦਿਖਾਈਏ ਇਹਨੂੰ ਗਾਂ ਨੂੰ ਫਿਰ। ਖੋਲੋ ਮਾੜੀ ਇੱਥੇ ਘਰੇ ਘਰੇ ਤੋਰ ਕੇ ਦਿਖਾ ਦਈਏ। ਲਓ ਜੀ, ਕਰਿਓ ਚੈੱਕ ਦੋਸਤੋ। ਸੂਆ ਪਹਿਲਾ, ਦੋ ਦੰਦ ਮੂੰਹ ਤੇ ਬੱਚਾ ਤੇ ਮਗਰ ਵੱਛੀ ਬੜੀ ਸੋਹਣੀ, 6-7 ਕਿਲੋ ਬੌਲਾ ਗਿੱਲੇ ਕੋਈ ਦੁੱਧ ਗਿੱਲੇ ਵੀ ਜਿਹੜਾ ਹੁਣ ਚਵਾਉਣ ਡਈ ਹੈ ਮੌਕੇ ਦਾ। ਬਾਕੀ ਗਾਂ ਦਾ ਪ੍ਰਿੰਟ ਪ੍ਰਿੰਟ ਚੈੱਕ ਕਰ ਲਿਓ, ਬਹੁਤ ਸੋਹਣਾ ਵਾ ਜੀ। ਆ ਲਓ ਜੀ, ਕਰਿਓ ਚੈੱਕ। ਵੇਖੀ ਵੀਰ, ਧਿਆਨ ਨਾਲ ਫੜੀ। ਮੋੜ ਲਾ, ਮੋੜ ਲਾ, ਮੋੜ ਲਾ। ਬਾਈ ਦੀਪ, ਮੁੱਲ ਕਿੰਨਾ ਕਰਨਾ?
ਬੱਚੀ ਛੱਡ। ਮੁੱਲ ਇਹਦਾ 45,000।
45,000।
ਹਾਂਜੀ।
ਦੇਣੀ ਕਿੰਨੇ ਦੀ?
ਦੇਣੀ ਹਾਂ ਨਾ ਜੱਸ ਨੂੰ ਜਿੱਥੇ ਆਪਾਂ ਟਿਕਾਣੇ ਤੇ 40,000 ਦੀ ਦੇ ਦਾਂਗੇ।
ਹਾਂ ਜਸ ਲਓ ਜੀ। ਹਾਂ ਹਾਂ, 40,000 ਦੀ ਹੈਗੀ ਕਿ ਜੈਸ ਥੋੜੀ ਬੜੀ ਹੋਰ
ਹਾਂਜੀ ਹਾਂਜੀ। ਨਹੀਂ ਹੋਣੀ ਜੀ, ਆਪਾਂ ਕੱਢਤੀ ਹੈ ਜੀ, ਐਂਡ ਹੈ ਜੀ।
ਐਂਡ ਹੀ ਹੈ ਜੀ। ਲਓ ਜੀ, ਡਿਮਾਂਡ ਦੋਸਤੋ 45,000 ਰੁਪਈਆ ਤੇ 40,000 ਦੇ ਵਿੱਚੋਂ ਬਾਈ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਨੰਬਰ ਬਾਈ ਦਾ ਸਕਰੀਨ ਚੱਲੂਗਾ, ਸਿੱਧੀ ਮਾਲਕ ਵੀਰ ਨਾਲ ਗੱਲਬਾਤ ਤੁਸੀਂ ਕਰਨੀ ਹੈ ਤੇ ਮਾਲਕ ਵੀਰ ਦੇ ਕੋਲੋਂ ਪਸ਼ੂ ਜਿਹੜਾ ਖਰੀਦਣਾ ਵਾ। ਇਹਦੇ ਅੱਗੇ ਦੋ ਨੰਬਰ ਤੇ ਦੱਸੀਏ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਹਫਤੇ ਦੀ ਮੰਨ ਲਈ ਵੀ ਇਹਦਾ ਬੱਚਾ ਆ ਜੀ।
ਇਹਦਾ ਬੱਚਾ ਆ ਵੱਛਾ ਆ ਕਾਲਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ। ਤੇ ਦੁੱਧ ਕਿੰਨਾ ਵੀਰ ਹੁਣ ਚੋਣ ਦੀ?
ਦੁੱਧ ਦੇ ਵੀ 15 ਮੰਨ ਲਏ 16 ਕਿਲੋ ਆਪਣੀ ਹੈ, ਦੁੱਧ 16 ਕਿਲੋ ਹੋਊਗਾ, ਗਾਰੰਟੀ 15 ਦੀ।
15 ਕਿਲੋ ਦੀ ਗਾਰੰਟੀ ਹੈ ਨਾ ਜੀ?
ਹਾਂਜੀ, ਉਹ ਠੰਡੀ ਸੀਲ ਹੈ।
ਧਾਰਾਂ ਧੂਰਾਂ ਚਾਰੇ ਥਣਾਂ ਜਾਂ ਬਰਾਬਰ।
ਮੈਂ ਨਾ ਭੂਰ ਛੱਟੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਚੈੱਕ ਕਰਿਓ, ਮਿਲਕ ਵੈਨ ਜਿਹੜੀ ਹੈ ਨਾ ਬੜੀ ਮੋਟੀ ਲੱਗੀ ਹੈ। ਸੂਆ ਦੂਜਾ ਹੋਊਗੀ?
ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਆਪਦੀ ਸਮਝ ਵੇਖੇ।
ਠੀਕ ਹੈ ਜੀ।
ਹਾਂਜੀ।
ਠੀਕ, ਲਿਓ ਜੀ ਤੋਰੋ ਨੂੰ। ਕਰਿਓ ਚੈੱਕ ਦੋਸਤੋ, 15 ਕਿਲੋ ਦੀ ਬਾਈ ਦੀਪ ਕਹਿੰਦਾ ਵੀ ਗਾਰੰਟੀ ਹੋਊਗੀ। ਬਾਕੀ ਵੈਸੇ ਵਿਖਾਵਾ ਚਲੋ ਸੋਹਣਾ ਕਰਦੀ ਆ, ਮਿਲਕ ਵੈਨ ਬਹੁਤ ਮੋਟੀ ਲੱਗੀ ਹੈ। ਆ ਲਓ ਜੀ, ਬੱਚਾ ਇਹਦੇ ਮਗਰ ਵੱਛਾ, ਕੋਈ ਸੂਈ ਦਾ ਟਾਈਮ ਹਫਤਾ ਹੋ ਗਿਆ। ਲੈ ਵੀਰ ਮੁੱਲ। ਲਓ ਜੀ, ਥਣਾਂ ਦੀ ਕੁਆਲਿਟੀ ਜਿਹੜੀ ਆ ਚੈੱਕ ਕਰ ਲਿਓ। ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਤਿੰਨਾਂ ਗਾਵਾਂ ਦੀ ਦਿਖਾ ਦਾਂਗੇ ਵੀਡੀਓ ਦੇ ਵਿੱਚ ਹੀ। ਥਣ ਥੁਣ ਵੀਰ ਬਰਾਬਰ ਤਿੰਨੇ ਹੀ ਚਾਰੇ?
ਥਣ ਥਣ ਮੈਂ ਨਾ ਚੋਣ ਇੱਕ ਨੰਬਰ ਹੋ ਗਈ।
ਅੱਛਾ ਜੀ, ਤੇ ਕੀ ਮੁੱਲ ਕਰਨਾ ਦਾ?
ਮੁੱਲ ਇਹਦਾ ਕੰਮ ਵਾ ਕੋਈ 50 ਨਹੀਂ ਕਰਦੇ, 48,000।
48,000 ਰੁਪਏ।
ਹਾਂਜੀ। ਜਿਹੜੀ ਹੋ ਸਕਦਾ ਜੀ।
ਉਹ ਚੋਂ ਮਾਨਤਾਨ ਹੋ ਸਕਦਾ? ਕਿੰਨਾ ਕਰਾਂਗੇ?
ਮਾਨ ਤਾਨ ਆਪਾਂ ਕਰ ਦਾਂਗੇ, ਜਿਹੜੇ ਜੈਸ ਨੂੰ ਹੀ ਦੇਣੀ ਆ 46,000 ਦੇ ਦਾਂਗੇ।
ਹਾਂ ਹਾਂ, 46,000 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਬਾਈ ਨੇ ਰੱਖੀ ਆ 50,000 ਰੁਪਇਆ ਤੇ 46,000 ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਹੋਊਗਾ ਜ਼ਰੂਰ। ਜਿਹੜੇ ਮੁੱਲ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਜੀ। ਆਓ ਜੀ 3 ਨੰਬਰ ਤੇ ਵੀਰ। ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਇਹਦੇ ਮਗਰ ਬੱਚਾ?
ਇਹਦੇ ਮਗਰ ਹੀ ਵੱਛਾ ਜੀ।
ਇਹਦੇ ਮਗਰ ਬੱਚਾ ਹੈ ਨਾ ਜੀ।
ਹਾਂਜੀ।
ਇਹਦਾ ਬੱਚਾ ਆ ਬੈਠਾ ਜੀ ਚਿੱਟੇ ਰੰਗ ਦਾ। ਤੇ ਦੁੱਧ ਬਾਈ ਕਿੰਨਾ ਹੁਣ?
ਦੁੱਧ ਦੇ ਥੱਲੇ ਆਪਣੇ ਵਿਖਾਵਾ 15 ਵਾਲਾ, 14 ਦੀ ਗਾਰੰਟੀ ਹੋਊਗੀ।
14 ਕਿਲੋ ਦੀ।
ਹਾਂਜੀ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਕੋਈ 10 ਦਿਨ ਹੋ ਹੀ ਗਏ ਜੀ, ਉਹ ਬੱਚਾ ਜੀ।
10 ਦਿਨ ਦਾ ਟਾਈਮ ਹੈ ਨਾ ਜੀ।
ਹਾਂਜੀ ਹਾਂਜੀ।
ਲਿਆਓ ਜੀ ਤੋਰੋ ਇਹਨੂੰ।
ਦਾ ਠੰਡੀ ਸੀਲ ਹੈ ਜੀ।
ਠੀਕ ਹੈ ਜੀ। ਬਾਕੀ ਦੋਸਤੋ ਸੀਲ ਸਲੱਗ ਪੂਰੀ ਚਲੋ ਜਾਤ ਬਰੀਡ ਵਾਲੀ ਆ। ਦੁੱਧ 14 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੱਚਾ ਇਹਦੇ ਮਗਰ ਵੱਛਾ, ਸੂਈ ਨੂੰ ਕੋਈ 10 ਦਿਨ ਦਾ ਟਾਈਮ ਹੋ ਗਿਆ ਜੀ। ਇਹਦੀ ਵੀ ਮਿਲਕ ਵੈਨ ਜਿਹੜੀ ਆ ਬਹੁਤ ਮੋਟੀ ਲੱਗੀ ਹੈ। ਲੈ ਬਈ ਮੋੜ। ਲਓ ਜੀ, ਕਰਿਓ ਚੈੱਕ। ਨਗ ਦੋਸਤੋ ਤਿੰਨੇ ਹੀ ਸੂਏ ਸਵਾਏ ਆ, ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਹੈ, ਜ਼ਰੂਰ ਕਰ ਲਿਆ ਕਰੋ। ਇਹਦਾ ਮੁੱਲ ਬਾਈ ਤੋਂ ਪੁੱਛ ਲੈਂਦੇ। ਵੱਛੀ ਲੱਗੀ ਨੀ। ਅੱਛਾ ਬਾਈ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ 46,000 ਦੀ।
ਇਹਦਾ 46,000।
ਹਾਂਜੀ।
ਇਹ ਚੋਂ ਮਾਨਤਾਨ ਕਿੰਨਾ ਕਰਨਾ?
ਮਾਨ ਤਾਨ ਆਪਾਂ ਖੁੱਲਾ ਕਰ ਦਾਂਗੇ 2000 ਰੁਪਇਆ, 44,000 ਦੀ ਆਪਾਂ ਜੈਸ ਨੂੰ ਦੇਣੀ ਆ ਜੀ।
44,000 ਦੀ।
ਹਾਂਜੀ।
ਠੀਕ ਹੈ ਜੀ। ਲੈ ਆ ਲਓ ਜੀ, ਕਰਿਓ ਚੈੱਕ।
ਠੰਡੀ ਸੀਲ ਉਦਾਂ ਭਲਾ ਜਿੱਦਾਂ ਮਰਜ਼ੀ ਬਹਿ। ਹਾਂਜੀ।
46,000 ਰੁਪਿਆ ਡਿਮਾਂਡ, 44,000 ਦੇ ਵਿੱਚੋਂ ਆਇਆ ਜਾਂਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ। ਤਿੰਨ ਨਗ ਦਿਖਾਏ ਆ, ਡਿਟੇਲ ਬਾਈ ਨੇ ਪੂਰੀ ਦੱਸਤੀ ਆ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਦੀਪ ਹੈ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
8758 64036।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।